ਅਗਲੀ ਜਿਹੜੀ ਅ, ਗੱਲ ਕਰੀਏ ਹੁਣ, ਜਦੋਂ ਵੀ ਇਦਾਂ ਦੀ ਡਿਪੋਰਟ ਹੋਣ ਵਾਲੀ ਡੋਂਕੀ ਦੀ ਜਾਂ ਇਹ ਚੀਜ਼ ਆਉਂਦੀ ਆ, ਗੈਰ ਕਾਨੂੰਨੀ ਪ੍ਰਵਾਸ ਦੀ ਗੱਲ ਆਉਂਦੀ, ਏਜੰਟਾਂ ਦਾ ਨਾਮ ਫਿਰ ਆਉਂਦਾ ਹੀ ਆਉਂਦਾ। ਹੁਣ ਏਜੰਟਾਂ ਦੇ ਉੱਤੇ ਈਡੀ ਕਹਿੰਦੇ ਕੱਸਣ ਲੱਗੀ ਆ ਨਕੇਲ, ਇਹ ਫੌਰੀ ਡਰਾਮਾ ਹੈ ਜਾਂ ਹੋਊਗੀ ਪੱਕੀ ਕਾਰਵਾਈ ਕੋਈ?
ਬਿਲਕੁਲ, ਇਹ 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 ਸਵਾਲ ਬਹੁਤ ਵਾਜਬ ਹੈ ਰਾਜਕਰਨ ਜੀ ਕਿ ਜਦੋਂ ਵੀ ਕੋਈ ਮਸਲਾ ਹੁੰਦਾ ਨਾ, ਆ ਪਿਛਲੇ ਦਿਨੀ ਭਾਰਤ ਦੇ ਵਿੱਚ ਜਿਹੜੇ ਆ ਸਟੱਡੀ ਸੈਂਟਰ ਨੇ, ਇੰਸਟੀਚਿਊਟ ਨੇ, ਉਹਨਾਂ 'ਚ ਇੱਕ ਦੋ ਘਟਨਾਵਾਂ ਵਾਪਰੀਆਂ, ਇੱਕ ਉਹ ਬੇਸਮੈਂਟ ਵਾਲੀ ਘਟਨਾ, ਤੇ ਉਹ ਤੋਂ ਬਾਅਦ ਉਹ ਤੋਂ ਬਾਅਦ ਲੈ ਦੇ ਕੇ ਦੜਾ ਦੜ ਛਾਪੇ ਜੀ, ਆ ਤੁਹਾਡੇ ਮੀਟਰ ਨਹੀਂ ਸਹੀ ਲੱਗਿਆ ਜੀ, ਆ ਪੌੜੀਆਂ 'ਚੋਂ ਲਾਂਘਾ ਇੱਕ ਹੈ ਜੀ, ਆ ਹਵਾ ਦੀ ਕ੍ਰੋਸਿੰਗ ਨਹੀਂ ਹੈਗੀ ਜੀ, ਆ ਅੱਗ ਵਾਲਾ ਜੰਤਰ ਨਹੀਂ ਹੈਗਾ, ਬੜਾ ਕੁਛ ਰਿਪੋਰਟਾਂ ਤਿਆਰ ਹੋਈਆਂ।
ਹੂੰ ਹੂੰ
ਤੇ ਪੰਦਰਾਂ ਦਿਨਾਂ ਬਾਅਦ ਕਿਸੇ ਨੂੰ ਮੁੜ ਕੇ ਚੇਤੇ ਵੀ ਨਹੀਂ ਰਿਹਾ ਕਿ ਹਾਂ ਅਸੀਂ ਕੀ ਦੇਖ ਕੇ ਆਏ ਸੀ, ਕੀ ਚੈੱਕ ਕਰਨਾ ਮੁੜ ਕੇ ਨਹੀਂ ਕਰਨਾ। ਉਸੇ ਤਰ੍ਹਾਂ ਸਾਰੀ ਦੁਕਾਨਦਾਰੀਆਂ ਚੱਲ ਰਹੀਆਂ। ਇੱਕ ਵਾਰ ਹਲਾਲਾ ਮਚ ਗਈ ਠੇਕਿਆਂ ਦੀ ਜੀ ਕਿ ਰਾਸ਼ਟਰੀ ਮਾਰਗਾਂ ਤੋਂ ਚੱਕੇ ਜਾਣੇ ਆ ਜੀ ਠੇਕੇ, ਇੰਨੀ ਦੂਰ ਹੋਣਗੇ ਜੀ, ਹੈ ਨਾ, ਤੇ ਬੋਰਡ ਨਹੀਂ ਲਾ ਸਕੋਗੇ ਜੀ, ਹੈ ਨਾ। ਤੇ ਮਤਲਬ ਕਮਾਲ ਹੈ, ਤੁਸੀਂ ਇਹ ਦੇਖੋ ਕਿ ਕੀ ਸਰਕਾਰਾਂ ਨੂੰ ਪਤਾ ਨਹੀਂ ਹੁੰਦਾ। ਉਹੀ ਜਿਹੜੇ ਠੇਕੇ ਨੂੰ ਹਦਾਇਤ ਹੋਈ ਕਿ ਤੁਸੀਂ ਹਾਈਵੇ ਦੇ ਉੱਤੇ ਕੋਈ ਵੀ ਆਪਣਾ ਬੋਰਡ ਨਹੀਂ ਲਾ ਸਕੋਗੇ, ਉਹਨਾਂ ਨੇ ਫਿਰ ਸ਼ਰਾਬ ਦਾ ਠੇਕਾ ਜਾਂ ਦੇਸੀ ਸ਼ਰਾਬ ਦਾ ਠੇਕਾ ਜਾਂ ਅੰਗਰੇਜ਼ੀ ਸ਼ਰਾਬ ਦਾ ਠੇਕਾ ਲਿਖਣ ਦੀ ਬਜਾਏ ਲਿਖਤਾ ਦੇਸੀ ਇੱਧਰ, ਤੀਰ ਲਾਤਾ ਥੱਲੇ ਦੇਸੀ ਲਿਖ ਕੇ, ਅੰਗਰੇਜ਼ੀ ਤੀਰ ਲਾਤਾ ਇੱਧਰ, ਮਤਲਬ ਕੱਲਾ ਦੇਸੀ ਅੰਗਰੇਜ਼ੀ।
ਹਾਂ।
ਅਗਲੇ ਕਹਿੰਦੇ ਜਿਨ੍ਹਾਂ ਨੇ ਖਰੀਦਣਾ ਹੁੰਦਾ ਸਾਰਾ ਹੀ ਪਤਾ ਕਿੱਥੇ ਆ।
ਹੂੰ ਹੂੰ
ਸੋ ਇਸ ਲਈ ਚੋਰ ਮੋਰੀ ਹੈ। ਚੰਡੀਗੜ੍ਹ ਨੇ ਜਦੇ ਆਪਣੇ ਮਤਲਬ ਜਿਹੜੇ ਉਹਨਾਂ ਦੇ ਰਾਸ਼ਟਰੀ ਮਾਰਗ ਸੀਗੇ ਜਿਹੜੇ ਇੱਥੋਂ ਲੰਘਦੇ ਸੀ, ਉਹਨਾਂ ਨੂੰ ਜਦੇ ਸਟੇਟ ਹਾਈਵੇ 'ਚ ਬਦਲ ਲਿਆ ਕਿ ਅਸੀਂ ਸਾਂਭ ਲਾਂਗੇ ਜਿਹਨਾਂ ਦਾ ਦੇਖਭਾਲ, ਅਸੀਂ ਸਟੇਟ ਹਾਈਵੇ ਚੇਂਜ ਕਰਦੇ ਹਾਂ, ਫਿਰ ਤਾਂ ਠੇਕੇ ਖੁੱਲੇ ਰਹਿਣਗੇ। ਸੋ ਇਸ ਲਈ ਚੋਰ ਮੋਰੀਆਂ ਜਦੇ ਕੱਢ ਲਈਆਂ ਜਾਂਦੀਆਂ।
ਹੂੰ
ਹੁਣ ਈਡੀ ਕਹਿੰਦੇ ਜੀ ਪੰਜਾਬ ਤੋਂ ਵੀ ਡਾਟਾ ਇਕੱਠਾ ਕਰ ਲਿਆ ਹੈ, ਹਰਿਆਣਾ ਤੋਂ ਵੀ ਡਾਟਾ ਇਕੱਠਾ ਕਰ ਲਿਆ, ਦੋ ਸੌ ਤੋਂ ਵੱਧ ਏਜੰਟਾਂ ਦੀ ਲਿਸਟ ਬਣਾਈ ਫਿਰਦੇ ਨੇ, ਹੈਨਾ। ਤੇ ਜੀ ਕਹਿੰਦੇ ਈਡੀ ਨੇ ਇਹ ਇਹ ਤਿਆਰੀ ਕਰ ਲਈ ਹੈ ਕਿ ਅਸੀਂ ਇੱਕ ਟੀਮ ਬਣਾਤੀ ਤੇ ਹੁਣ ਅਸੀਂ ਇਨਕੁਆਇਰੀ ਕਰਾਂਗੇ, ਇਹ ਪੂਰਾ ਨੈਟਵਰਕ ਤੋੜਨਾ, ਕਹਿੰਦੇ ਪੂਰੇ ਦੇਸ਼ ਤੇ ਦੇਸ਼ ਦਾ ਦੇਸ਼ ਵਿਦੇਸ਼ 'ਚ ਵੀ ਇਹਨਾਂ ਦਾ ਨੈਟਵਰਕ ਜੁੜਿਆ ਹੋਇਆ।
ਹੂੰ
ਤੇ ਮੈਂ ਕੱਲ ਦਾ ਦੇਖ ਰਿਹਾ ਸੀਗਾ ਕਿ ਚਾਰ ਏਜੰਟਾਂ ਤੇ ਐਫ ਆਈ ਆਰ ਹੋ ਗਈ ਰਾਜਕਰਨ ਜੀ।
ਠੀਕ ਹੈ।
ਜਿਹੜੇ ਚਾਰ ਏਜੰਟਾਂ ਤੇ ਕਾਰਵਾਈ ਹੋਈ ਹੈ ਉਹਨਾਂ ਚੋਂ ਤਿੰਨ ਏਜੰਟ ਹਰਿਆਣਾ ਨਾਲ ਸੰਬੰਧਿਤ ਨੇ, ਇੱਕ ਪੰਜਾਬ ਨਾਲ ਸੰਬੰਧਿਤ ਹੈ। ਔਰ ਇਹਨਾਂ ਚਾਰਾਂ ਦੇ ਖਿਲਾਫ ਜਿਹੜੇ ਲੋਕ ਡਿਪੋਰਟ ਹੋ ਕੇ ਆਏ ਨੇ ਉਹਨਾਂ ਦੀ ਸ਼ਿਕਾਇਤ ਦੇ ਆਧਾਰ ਤੇ ਐਫ ਆਈ ਆਰ ਹੋਈ ਆ।
ਠੀਕ ਹੈ। ਹੂੰ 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 ਹੂੰ
ਮਤਲਬ ਅਜੇ ਵੀ ਸਰਕਾਰ ਆਪਣੇ ਪੱਧਰ ਤੇ ਲੱਭਦੀ ਫਿਰਦੀ ਹੈ। ਅਸੀਂ ਜੀ ਕਹਿੰਦੇ ਪਤਾ ਕਰਨਾ ਨੈਟਵਰਕ, ਸੂਬਾ ਸਰਕਾਰਾਂ ਵੀ ਕਹਿੰਦੀਆਂ, ਡੀਜੀਪੀ ਸਾਹਿਬ ਵੀ ਕੱਲ ਕਹਿ ਰਹੇ ਸੀ ਅਸੀਂ ਵੀ ਸਿੱਟ ਬਣਾਤੀ ਜੀ, ਅਸੀਂ ਵੀ ਆਹ ਕਰਾਂਗੇ ਜੀ, ਇਨਕੁਆਇਰੀ ਕਰਾਂਗੇ, ਫੜ ਲਾਂਗੇ ਜੀ ਅਸੀਂ। ਇੱਧਰ ਆ ਹੁਣ ਈਡੀ ਵੀ ਕਹਿ ਰਹੀ ਹੈ। ਸੋ ਇਹ ਸਾਰਾ ਮਤਲਬ ਕਿ ਇਹ ਡਰਾਮੇਬਾਜ਼ੀ ਆ, ਪਤਾ ਸਾਰਿਆਂ ਨੂੰ ਹੈ ਕਿੱਥੋਂ ਚੱਲਦਾ, ਕਿਵੇਂ ਚੱਲਦਾ, ਕਿਸ ਤਰ੍ਹਾਂ ਹੁੰਦਾ।
ਹੂੰ
ਆ ਹਰਿਆਣੇ ਦੇ ਕਰਨਾਲ ਦੇ ਮੁੰਡੇ ਨੇ ਜੀ, ਇੱਕ ਆਕਾਸ਼ ਹੈ, ਇੱਕ ਸੁਮਿਤ ਹੈ, ਇਹਨਾਂ ਦੀ ਸ਼ਿਕਾਇਤ ਤੇ ਐਫ ਆਈ ਆਰ ਹੋਈ ਤਿੰਨ ਏਜੰਟਾਂ ਤੇ, ਤੇ ਪਤਾ ਲੱਗ ਰਿਹਾ ਕਿ ਇਹ ਏਜੰਟ ਇਕੱਲੇ ਹੀ ਪੰਦਰਾਂ ਕਰੋੜ ਦਾ ਕਾਰੋਬਾਰ ਕਰੀ ਫਿਰਦੇ ਨੇ।
ਹੂੰ ਹੂੰ ਬੋਲੇ ਬੋਲੇ।
ਇਹ ਆਹ ਤਾਜ਼ੀ ਘਟਨਾ ਦੇ ਹਵਾਲੇ ਨਾਲ ਹਲੇ ਆਇਆ, ਪਿਛਲਾ ਅਗਲਾ ਕਿੰਨਾ ਹਿਸਾਬ ਹੋਊਗਾ ਜੇ ਪਤਾ ਨਹੀਂ।
ਹੂੰ।
ਤੇ ਇਸੇ ਤਰ੍ਹਾਂ ਪੰਜਾਬ ਦਾ ਦਲੇਰ ਸਿੰਘ ਹੈ, ਉਹਨੇ ਸਤਨਾਮ ਸਿੰਘ ਨਾਂ ਦੇ ਇੱਕ ਏਜੰਟ ਦੇ ਖਿਲਾਫ ਐਫ ਆਈ ਆਰ ਦਰਜ ਕਰਾਈ ਹੈ ਅੰਮ੍ਰਿਤਸਰ ਜ਼ਿਲ੍ਹੇ ਦੇ ਰਾਜਧਾਨੀ ਥਾਣੇ 'ਚ।
ਕੋਈ ਪਤਾ ਨਹੀਂ।
ਸੋ ਇਹ ਪੀੜਤ ਧਿਰਾਂ ਜੇ ਸ਼ਿਕਾਇਤ ਲੈ ਕੇ ਜਾ ਰਹੀਆਂ ਨੇ, ਅਜੇ ਸਰਕਾਰ ਦੇ ਪੱਧਰ ਤੇ ਕੋਈ ਧਰਾਤਲ ਤੇ ਕਾਰਵਾਈ ਹੁੰਦੀ ਦਿਖਦੀ ਨਹੀਂ, ਔਰ ਜਿੰਨੀ ਕਾਰਵਾਈ ਹੋਊਗੀ, ਜਿੰਨਾ ਕੁ ਪੁਰਾਣੇ ਤਜਰਬੇ ਚੋਂ ਮੈਂ ਵੇਖਦਾ ਆਇਆ, ਹੈਨਾ, ਉਹ ਇਹੀ ਹੈ ਕਿ ਇਹ ਸਾਰਾ ਕੁਝ ਤਾਂ ਮਿਲ ਕੇ ਚੱਲਦਾ,
ਹਾਂਜੀ।
ਚਾਹੇ ਇੱਥੇ ਰੇਤ ਮਾਫੀਆ, ਚਾਹੇ ਇੱਥੇ ਸ਼ਰਾਬ ਮਾਫੀਆ, ਚਾਹੇ ਇੱਥੇ ਏਜੰਟ ਮਾਫੀਆ, ਚਾਹੇ ਇੱਥੇ ਚਿੱਟਾ ਮਾਫੀਆ, ਜਿਹੜੇ ਵੀ ਗੈਰ ਕਾਨੂੰਨੀ ਧੰਦਾ ਕਰਦੇ ਆ ਨਾ ਜੀ, ਉਹ ਕਾਨੂੰਨ ਦੇ ਸਹਾਰੇ ਹੀ ਕਰਦੇ ਆ।
ਜੀ ਜੀ।
ਜਿਨ੍ਹਾਂ ਨੇ ਕਾਨੂੰਨ ਕਾਨੂੰਨ ਦੇ ਪਾਲਣਾ ਕਰਾਉਣੀ ਹੈ, ਜੇਕਰ ਉਹ ਪਾਲਣਾ ਹੁੰਦੀ ਹੋਵੇ ਤਾਂ ਗੈਰ ਕਾਨੂੰਨੀ ਕੰਮ ਹੋਣੇ ਨਾ।
ਹੂੰ।
ਸੋ ਇਸ ਲਈ ਕਾਨੂੰਨ ਦੇ ਸਹਾਰੇ ਹੀ ਤਾਂ ਗੈਰ ਕਾਨੂੰਨੀ ਕੰਮ ਹੁੰਦੇ ਨੇ, ਤੇ ਹੁਣ ਕਾਨੂੰਨ ਦਮ ਭਰ ਰਿਹਾ ਕਿ ਅਸੀਂ ਕਾਰਵਾਈ ਕਰਾਂਗੇ। ਚਲੋ ਦੇਖਦੇ ਹਾਂ ਜੀ, ਇੰਤਜ਼ਾਰ ਰਹੂਗਾ ਕਿ ਕਿੰਨੀ ਕਾਰਵਾਈ ਹੁੰਦੀ ਹੈ ਕਿੰਨੀ ਕੁ ਨਹੀਂ। ਫਿਲਹਾਲ ਤਾਂ ਮਤਲਬ ਐਲਾਨਨਾਮੇ, ਦਾਅਵੇ, ਵਾਅਦੇ, ਬਿਆਨਬਾਜ਼ੀ, ਇਹ ਤੋਂ ਇਲਾਵਾ ਅੱਗੇ ਹੋਰ ਕੁਝ ਨਹੀਂ ਹੋ ਰਿਹਾ।
ਅੱਛਾ ਦੀਪਕ ਜੀ, ਇੱਥੇ ਰੋਕ ਕੇ ਮੈਂ ਕੱਲ੍ਹ ਵਾਲੀ ਗੱਲ ਇੱਕ ਵਾਰੀ ਫੇਰ ਦੁਹਰਾਉਣਾ ਚਾਹੁੰਦਾ। ਮੈਂ ਨਾ ਕੁਝ ਹੋਰ ਵੀਡੀਓ ਪੰਜਾਬ ਦੀਆਂ ਜਿਹੜੀਆਂ ਦੇਖ ਰਿਹਾ ਜਿੱਥੇ ਉਹ ਹੁਣ ਸਟੂਡੈਂਟਾਂ ਨੂੰ, ਕਿਉਂਕਿ ਸਟੂਡੈਂਟਾਂ ਦਾ ਜਿਹੜਾ ਕੰਮ ਆ ਆਈਲੈਟਸ ਵਾਲਾ ਕੰਮ ਬਹੁਤ ਠੱਪ ਹੋਇਆ ਪਿਆ ਹੈ, ਕੈਨੇਡਾ ਵਾਲਿਆਂ ਨੇ ਵੀ ਰੋਕ ਆ, ਹੋਰ ਥਾਵਾਂ ਤੇ ਵੀ ਰੋਕ ਆ। ਅਮਰੀਕਾ ਦੇ ਲਿਹਾਜ਼ ਦੇ ਨਾਲ ਇੱਕ ਗਲਤ ਖਬਰ ਬਾਰ-ਬਾਰ ਜਿਹੜੀ ਉਹ ਫੈਲਾਈ ਜਾ ਰਹੀ ਆ। ਉੱਥੇ ਬਹੁਤ ਸਾਰੇ ਮੈਂ ਦੇਖਿਆ ਕਈ ਪੋਡਕਾਸਟ ਵਾਲੇ ਵੀ ਕਰੀ ਜਾ ਰਹੇ ਆ, ਵੀਡੀਓ ਆ ਵੀ ਪਾ ਰਹੇ ਆ ਵੀ ਤੁਸੀਂ ਸਟੂਡੈਂਟ ਤੇ ਵੀਜ਼ੇ ਤੇ ਜਾਓ, ਤੁਹਾਨੂੰ ਜਿਹੜਾ ਆ ਉਹ ਚਾਰ ਸੌ ਦੀ ਡਿਗਰੀ ਕਰਨ ਤੋਂ ਬਾਅਦ ਇੱਕ ਸਾਲ ਬਾਅਦ ਗ੍ਰੀਨ ਕਾਰਡ ਮਿਲ ਰਿਹਾ। ਇਹ ਟੋਟਲੀ ਸਰਾਸਰ ਝੂਠੀ ਜਿਹੜੀ ਗੱਲ ਜੋ ਇਦਾਂ ਦਾ ਕੋਈ ਵੀ ਬਿਲਕੁਲ ਫੇਕ ਹੈ, ਬਿਲਕੁਲ ਇਦਾਂ ਦਾ ਕੋਈ ਕਾਨੂੰਨ ਇੱਥੇ ਨਹੀਂ ਹੈਗਾ।
ਹਾਂ, ਫੇਕ ਖਬਰ ਹੈ ਬਿਲਕੁਲ। ਹਾਂ
ਮੈਂ ਪੰਦਰਾਂ ਸਾਲ ਪਹਿਲੋਂ ਆਇਆ ਸੀ, ਇਸੇ ਡਿਗਰੀ ਕਰਕੇ ਆਇਆ, ਇਦਾਂ ਨਹੀਂ ਕਦੀ ਵੀ ਜਿਹੜਾ ਅਜੇ ਤੱਕ ਕੋਈ ਪੱਕਾ ਹੋਇਆ।
ਹਾਂ
ਉਹ ਐਚ ਵਨ ਬੀ ਦੇ ਰਾਹ ਦੇ ਥਰੂ ਜਾ ਕੇ ਜਿਹੜਾ ਉਹ ਹੁੰਦਾ ਆ, ਉਹ ਵੀ ਜੇ ਨੌਕਰੀ ਮਿਲੇ ਤਾਂ ਤਾਂ ਇੱਥੇ ਤਾਂ ਐਚ ਵਨ ਬੀ ਦਾ ਪੇਚਾ ਬਹੁਤ ਤਗੜਾ ਪਿਆ ਹੋਇਆ ਵੀ ਅੱਗੇ ਇਹ ਨਹੀਂ ਪਤਾ ਵੀ ਉਹਦਾ ਬਣਨਾ ਕੀ ਆ, ਇਹ ਵੀ ਰਹਿਣਾ ਕਿ ਨਹੀਂ ਰਹਿਣਾ।
ਹੂੰ ਇਹ ਵੀ ਇਹ ਵੀ ਰਹਿਣਾ ਕਿ ਨਹੀਂ ਰਹਿਣਾ, ਹਾਂ ਇਹਦਾ ਵੀ ਇਸ਼ੂ ਬਹੁਤ।
ਹੋ ਸਕਦਾ ਵੀ ਮੋਦੀ ਹੁਣੀ ਉਸੇ ਨੂੰ ਬਚਾਉਣ ਲਈ ਆ ਰਹੇ ਹੋਣ।
ਹਾਂ, ਇਹ ਬਿਲਕੁਲ
ਜੀ ਹਾਂਜੀ ਜੀ ਜੀ
ਬਿਲਕੁਲ ਤੁਸੀਂ ਇਹ ਦਰੁਸਤ ਫਰਮਾਇਆ। ਇੱਧਰ ਮਤਲਬ ਪਿਛਲੇ ਡੇਢ ਕੁ ਦਿਨ ਤੋਂ ਇਹ ਵੱਖੋ ਵੱਖ ਪ੍ਰੋਮੀਨੈਂਟ ਚੈਨਲਾਂ ਦੇ ਉੱਤੇ ਵੀ, ਵੱਡੇ ਮੁੱਖ ਧਾਰਾ ਦੇ ਨਿਊਜ਼ ਚੈਨਲ ਵੀ ਇਸ ਗੱਲ ਦਾ ਪਸਾਰਾ ਕਰ ਰਹੇ ਨੇ ਕਿ ਆਹ ਰਾਹਤ ਮਿਲ ਗਈ ਜੀ ਹੁਣ ਵਿਦਿਆਰਥੀਆਂ ਨੂੰ, ਹੈਂ, ਆਹ ਭਾਰਤੀ ਵਿਦਿਆਰਥੀਆਂ ਲਈ ਨਵਾਂ ਰਾਹ ਖੁੱਲ ਗਿਆ ਜੀ। ਮਤਲਬ ਇਹ ਨਾਲ ਹੀ ਪੈਰਲਲ ਸ਼ੁਰੂ ਹੋ ਗਿਆ।
ਦੇਖ ਲਓ ਵੀ ਸਾਡਾ ਨਾ ਕੰਮ ਠੱਪ ਹੋਵੇ ਉਹਨਾਂ ਦਾ।
ਸੋ ਇਹ ਕਿੱਥੋਂ ਆਇਆ?
ਹੂੰ
ਕੀ ਕੀ ਇਹ ਏਜੰਟਾਂ ਦੀ ਕਾਢ ਹੈ ਨਵੀਂ,
ਬਿਲਕੁਲ।
ਹੈ ਨਾ? ਕੀ ਕੀ ਇਹ ਫੇਰ ਵਿਦਿਆਰਥੀਆਂ ਨਾਲ, ਮਾਪਿਆਂ ਨਾਲ ਧੋਖੇ ਦੀ ਕਵਾਇਦ ਹੈ ਕਿ ਇੱਕ ਰਾਹ ਬੰਦ ਹੁੰਦਾ ਡੋਂਕੀ ਵਾਲਾ, ਨਵਾਂ ਰਾਹ ਕੱਢ ਲਓ, ਇਹ ਵੀ ਡੋਂਕੀ ਹੈ,
ਹੂੰ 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 ਹੂੰ
ਇਹ ਇਹ ਨਵੀਂ ਤਰ੍ਹਾਂ ਦੀ ਡਿਗਰੀ ਵਾਲੀ ਡੋਂਕੀ ਹੈ। ਸੋ ਇਸ ਲਈ ਇੱਥੇ ਵੀ ਨਜ਼ਰਸਾਨੀ ਰੱਖਣ ਦੀ ਲੋੜ ਹੈ। ਮੈਂ ਇਸੇ ਲਈ ਰਾਜਕਰਨ ਜੀ ਕੱਲ ਵੀ ਗੱਲ ਕਰ ਰਿਹਾ ਸੀਗਾ ਕਿ ਪੰਜਾਬ ਸਰਕਾਰ ਆਪਣਾ ਇੱਕ ਅਦਾਰਾ ਕਿਉਂ ਨਹੀਂ ਖੋਲਦੀ ਕਿ ਜਿਹੜੇ ਮਰਜ਼ੀ ਏਜੰਟ ਕੋਲ ਜਾਓ, ਜਿਹੜੇ ਮਰਜ਼ੀ ਉਹਦੇ ਕੋਲ ਜਾਓ, ਪਰ ਲਿਸਟ ਸਾਡੇ ਵਾਲੀ ਤੋਂ ਚੈੱਕ ਕਰਕੇ ਜਾਓ।
ਜੀ ਹੂੰ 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 ਮਨਜ਼ੂਰ ਸ਼ੁਦਾ।
ਹਾਂ, ਆਹ ਪਏ ਨੇ ਭਾਈ, ਜੇ ਇਹ ਕੁਝ ਗੜਬੜ ਕਰੂਗਾ ਤਾਂ ਅਸੀਂ ਦੇਖਾਂਗੇ, ਇਹ ਤੋਂ ਬਿਨਾਂ ਕਿਸੇ ਕੋਲ ਨਹੀਂ ਜਾਣਾ। ਜਾਂ ਸਾਰੇ ਦਸਤਾਵੇਜ਼ੀ ਚੈੱਕ ਕਰਨੇ, ਤੁਸੀਂ ਆਪਣੇ ਅਫਸਰ ਅਧਿਕਾਰੀ ਕਿਉਂ ਨਹੀਂ ਲਾਉਂਦੇ? ਪਰ ਅਫਸੋਸ, ਫਿਕਰ ਇਹੀ ਹੈ ਕਿ ਕਿਤੇ ਇੱਕ ਨਵੀਂ ਦੁਕਾਨ ਨਾ ਖੁੱਲ ਜਾਵੇ ਠੱਗੀ ਦੀ।
ਹੂੰ ਹੂੰ ਬਿਲਕੁਲ ਬਿਲਕੁਲ,
ਇਹ ਇਹ ਵੀ ਪਹਿਲੂ ਹੈ ਨਾ ਕਿ ਸਾਡੇ ਲੋਕਾਂ ਲੋਕ ਇਹੋ ਜਿਹੇ ਨੇ ਕਿ ਜਿਹਨਾਂ ਨੂੰ ਅਸੀਂ ਕੰਮ ਸੌਂਪਦੇ ਹਾਂ ਉਹੀ ਧੋਖਾ ਕਰਨ ਲੱਗ ਜਾਂਦੇ ਨੇ।
ਇਹ ਤਾਂ ਹੈ।
ਪਰ ਸਰਕਾਰੀ ਪੱਧਰ ਤੇ ਘੱਟੋ ਘੱਟ ਕੋਈ ਪੈਮਾਨਾ ਹੀ ਬਣਾ ਦੇਣ, ਨਾ ਸੂਬਿਆਂ ਨੇ ਬਣਾਇਆ ਨਾ ਕੇਂਦਰ ਨੇ ਬਣਾਇਆ, ਤੇ ਨਤੀਜਾ ਫਿਰ ਇਹੋ ਜਿਹੀਆਂ ਦੁਕਾਨਾਂ ਤੇ ਚੜ੍ਹਦੇ ਨੇ ਨਿਆਣੇ, ਲੁੱਟ ਹੋ ਰਹੇ ਨੇ।
ਹੂੰ ਲੁੱਟ ਹੋ ਰਹੇ ਨੇ।
ਤੇ ਆ ਨਵਾਂ ਤੁਸੀਂ ਬਿਲਕੁਲ ਦਰੁਸਤ ਫਰਮਾਇਆ, ਪਹਿਲੂ ਚੱਲ ਰਿਹਾ ਜੀ ਬਹੁਤ ਵੱਡਾ।
ਬਿਲਕੁਲ ਬਿਲਕੁਲ। ਸੋ ਇਹ ਸਾਵਧਾਨ ਰਹਿਣ, ਇਹ ਟੋਟਲੀ ਗਲਤ ਖਬਰ ਆ। ਹਾਂ, ਟਰੰਪ ਨੇ ਪੋਡਕਾਸਟ ਦੇ ਵਿੱਚ ਇੱਕ ਵਾਰੀ ਕਿਹਾ ਹੈ, ਉਹ ਸੋਚ ਰਿਹਾ ਸੀ, ਕਹਿੰਦਾ ਵੀ ਹਾਂ ਮੈਂ ਚਾਹੁੰਦਾ ਆ ਇਦਾਂ ਹੋਵੇ, ਪਰ ਅਜੇ ਬਿਲਕੁਲ ਕੋਈ ਇਦਾਂ ਦਾ ਕਾਨੂੰਨ ਨਹੀਂ ਆ। ਇਹ ਵੀ ਦੱਸਦੇ ਜਾਈਏ, ਪਿਛਲੇ ਪ੍ਰਸ਼ਾਸਨ ਨੇ ਆਉਂਦਿਆਂ ਕਿਹਾ ਸੀ ਖੇਤ ਵਾਲੇ ਪੱਕੇ ਕਰ ਦੇਣੇ, ਕੁਛ ਨਹੀਂ ਹੋਇਆ ਸੀ। ਇਹ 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 ਰੌਲਾ ਰੱਪਾ ਪੈਂਦਾ ਰਹਿੰਦਾ ਆ, ਇਹ ਰਿਐਲਿਟੀ ਨਹੀਂ।
ਕੁਛ ਨਹੀਂ ਹੋਇਆ ਅਜੇ ਤੱਕ। ਹਾਂ। ਹੂੰ।
ਜਦੋਂ ਕਾਨੂੰਨ ਬਣੂਗਾ ਉਦੋਂ ਤੁਹਾਨੂੰ ਜਿਹੜਾ ਅਸੀਂ ਜ਼ਰੂਰ ਆਪ ਹੀ ਤੁਹਾਨੂੰ ਭਾਈ ਦੱਸਾਂਗੇ। ਨਾਲੇ ਉਹ ਸੌਖਾ ਕੰਮ ਆ, ਨਾਲੇ ਪੜ੍ਹੋ ਤੇ ਨਾਲੇ ਪੱਕੇ ਹੋਵੋ ਜੇ ਵਾਕਈ ਇਦਾਂ ਜਿਹੜੀ ਚੀਜ਼ ਬਣ ਜਾਵੇ ਤਾਂ।